ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਵੀਰਵਾਰ ਦਾ, ਮਾਰਨਿੰਗ ਦਾ ਟਾਈਮ ਆ। ਮਾਰਨਿੰਗ ਦਾ ਤਾਂ ਹੈ ਨਹੀਂ, ਗਿਆਰਾਂ ਕੁ ਵੱਜ ਚੁੱਕੇ ਨੇ, ਕਿਉਂਕਿ ਅਸੀਂ ਰਾਤ ਤੁਹਾਨੂੰ ਪਤਾ ਹਨੇਰੀ ਝੱਖੜ ਤੂਫਾਨ ਮੀਂਹ ਪਿਆ ਸੀਗਾ, ਉਸਦੇ ਕਰਕੇ ਇੰਨਾ ਜ਼ਿਆਦਾ ਤਾਂ ਆਇਆ ਵੀ ਨਹੀਂ ਹੈਗਾ। ਮਤਲਬ ਕਿ ਜਦੋਂ ਲਾਈਟ ਚਲੇ ਜਾਂਦੀ ਤੁਹਾਨੂੰ ਪਤਾ ਵੀ ਸਾਰੀ ਰਾਤ ਬੁਰਾ ਹਾਲ ਹੋ ਜਾਂਦਾ। ਸੋ ਸਾਡੀ ਸਾਰੀ ਰਾਤ ਦੀ ਨੀਂਦ ਖਰਾਬ ਹੋ ਗਈ ਸੀਗੀ। ਹੁਣ ਅਸੀਂ ਲੇਟ ਉੱਠੇ ਹਾਂ ਅੱਜ ਅਤੇ ਹੁਣ ਗਿਆਰਾਂ ਦਾ ਟਾਈਮ ਹੋ ਗਿਆ। ਮੈਂ ਲੱਗੀ ਹਾਂ ਬ੍ਰੇਕਫਾਸਟ ਦੀ ਤਿਆਰੀ ਕਰਨ। ਬ੍ਰੇਕਫਾਸਟ ਵਿੱਚ ਮੈਂ ਆਟਾ ਗੁੰਨ ਲਿਆ, ਇਹਦੇ ਵਿੱਚ ਪਿਆਜ਼, ਹਰੀ ਮਿਰਚ, ਸਾਰੇ ਮਸਾਲੇ ਪਾ ਕੇ ਨਾਲ ਉਬਲੇ ਹੋਏ ਆਲੂ ਪਾ ਕੇ ਆਟਾ ਗੁੰਨ ਲਿਆ। ਹੁਣ ਬਣਾਵਾਂਗੇ ਆਪਾਂ ਪੂਰੀਆਂ, ਆਲੂ ਪੂਰੀਆਂ। ਅਤੇ ਉੱਧਰ ਆਪਣਾ ਆਇਲ ਵੀ ਗਰਮ ਹੋ ਗਿਆ ਅਤੇ ਇੱਧਰ ਆਪਾਂ ਬਣਾਵਾਂਗੇ। ਦੇਖਦੇ ਹਾਂ ਜੇ ਇਹਦੇ ਪਰ ਬਣ ਗਿਆ, ਨਹੀਂ ਫਿਰ ਮੈਂ ਥੋੜ੍ਹਾ ਜਿਹਾ ਪਲੇਥਣ ਲੈ ਕੇ ਬਣਾਉਂਗੀ, ਕਿਉਂਕਿ ਆਟੇ ਦੀਆਂ ਨੇ, ਮੈਦੇ ਦੀਆਂ ਤਾਂ ਨਾਲ ਚਿਪਕਦੀਆਂ ਨਹੀਂ, ਆਟਾ ਚਿਪਕੂਗਾ ਸ਼ਾਇਦ। ਅਤੇ ਬਾਕੀ ਜੀ ਬਣੇ ਰਹੋ ਤੁੰਗੇ। ਅਸੀਂ ਦਹੀਂ ਦੇ ਨਾਲ ਜਾਂ ਸੌਸ ਵਗੈਰਾ ਦੇ ਨਾਲ ਖਾ ਲੈਣਗੇ, ਬਹੁਤ ਟੇਸਟੀ ਬਣਦੀਆਂ ਨੇ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਫਰੈਂਡਸ, ਇੱਥੇ ਹੋ ਗਿਆ ਸੀਗਾ ਚਾਰ ਕੁ ਦਾ ਟਾਈਮ। ਮੈਂ ਕੱਪੜੇ ਮਸ਼ੀਨ ਦੇ ਵਿੱਚ ਪਾ ਲਏ ਸੀਗੇ, ਬਟ ਲਾਈਟ ਚਲੇ ਗਈ ਸੀਗੀ ਅਤੇ ਅੱਜ ਲਾਈਟ ਨੇ ਇੰਨਾ ਜ਼ਿਆਦਾ ਤੰਗ ਕੀਤਾ। ਪਹਿਲਾਂ ਤਾਂ ਕੱਲ੍ਹ ਸਾਰੀ ਰਾਤ ਲਾਈਟ ਨਹੀਂ ਆਈ, ਤੁਹਾਨੂੰ ਦੱਸਿਆ ਸੀ ਨਾ ਪਿਛਲੇ ਵਲੋਗ ਦੇ ਵਿੱਚ ਵੀ। ਹਾਂ, ਮੀਂਹ ਆ ਗਿਆ ਸੀਗਾ, ਹਨੇਰੀ ਆ ਗਈ ਸੀ, ਉਹਦੇ ਕਰਕੇ ਨਾ ਫਿਰ ਕੱਲ੍ਹ ਰਾਤ ਤਾਂ ਚਲੋ ਆਈ ਨਹੀਂ, ਸਵੇਰੇ ਅੱਠ ਵਜੇ ਆ ਗਈ, ਬਟ ਦਿਨ ਦੇ ਵਿੱਚ ਲਾਈਟ ਨੇ ਬਹੁਤ ਪਰੇਸ਼ਾਨ ਕੀਤਾ। ਕਦੇ ਆਉਂਦੀ ਸੀ, ਕਦੇ ਜਾਂਦੀ ਸੀ, ਕਦੇ ਆਉਂਦੀ ਸੀ, ਕਦੇ ਜਾਂਦੀ ਸੀਗੀ। ਅੱਜ ਮੇਰੇ ਸਾਰੇ ਹੀ ਕੰਮ ਲੇਟ ਹੋ ਗਏ ਸੀਗੇ। ਮਤਲਬ ਕਿ ਮੈਂ ਉੱਠੀ, ਅਸੀਂ ਸਵੇਰੇ ਅੱਠ ਵਜੇ ਸੁੱਤੇ ਹਾਂ, ਫਿਰ ਦਸ ਵਜੇ ਤੱਕ ਅਸੀਂ ਪਏ ਰਹੇ ਹੈ ਨਾ, ਸਾਢੇ ਦਸ ਵਜੇ ਤੱਕ। ਫਿਰ ਸਾਨੂੰ ਇਹ ਸੀਗਾ ਵੀ ਚਲੋ ਨੀਂਦ ਰਾਤ ਤਾਂ ਨਹੀਂ ਪੂਰੀ ਹੋਈ, ਥੋੜ੍ਹਾ ਕੁ ਟਾਈਮ ਮੈਂ ਬੱਚੇ ਨੂੰ ਕਿਹਾ, ਮੈਂ ਕਿਹਾ ਤੁਸੀਂ ਵੀ ਨਾਲੇ ਪੈ ਜਾਓ, ਅਤੇ ਬੱਚੇ ਵੀ ਨਾਲੇ ਪੈ ਗਏ ਸੀਗੇ, ਮੈਂ ਵੀ ਪੈ ਗਈ ਸੀਗੀ। ਸਹਿਜ ਦੇ ਪਾਪਾ ਗਏ ਹੋਏ ਸੀਗੇ ਤਾਂ ਕਰਕੇ ਹੈ ਨਾ। ਅਤੇ ਬਾਕੀ ਜੀ ਇੱਥੇ ਮੈਂ ਇੱਕ ਵਾਰ ਤਾਂ ਝਾੜੂ ਲਗਾ ਲਿਆ ਸੀਗਾ, ਪਹਿਲਾਂ ਪੱਤੇ ਜਿਹੇ ਇਕੱਠੇ ਕਰ ਲਏ ਸੀਗੇ, ਇੱਥੇ ਦੁਬਾਰਾ ਫਿਰ ਪੱਤੇ ਗਿਰ ਗਏ ਸੀਗੇ, ਕਿਉਂਕਿ ਮੈਂ ਨਾ ਵਿਹੜਾ ਵਾਸ਼ ਕਰਨਾ ਸੀਗਾ। ਕੱਲ੍ਹ ਮੀਂਹ ਹਨੇਰੀ ਆਈ ਸੀ ਨਾ, ਉਹਦੇ ਕਰਕੇ ਮਿੱਟੀ ਓ ਮਿੱਟੀ ਹੋਈ ਪਈ ਸੀਗੀ। ਮੈਂ ਕਿਹਾ ਚਲੋ ਵੀ ਮੈਂ ਜਦੋਂ ਕੱਪੜੇ ਕੱਢੂੰਗੀ ਨਾ ਮਸ਼ੀਨ ਦੇ ਵਿੱਚੋਂ, ਫਿਰ ਉਦੋਂ ਪਾਣੀ ਮਾਰੂੰਗੀ। ਪਹਿਲਾਂ ਮੈਂ ਕਿਹਾ ਵੀ ਚਲੋ ਫਿਰ ਬਾਹਰ ਪੱਤੇ ਜਾਣਗੇ, ਮੈਂ ਕਿਹਾ ਵੀ ਚਲੋ ਵੀ ਮੈਂ ਪੱਤੇ ਇਕੱਠੇ ਕਰਕੇ ਡਸਟਬਿਨ 'ਚ ਪਾ ਦਿੰਦੀ ਹਾਂ। ਫਿਰ ਤਾਂ ਕਰਕੇ ਮੈਂ ਕਿਹਾ ਚਲੋ ਮੋਟਾ ਮੋਟਾ ਜਿਹਾ ਮੈਂ ਝਾੜੂ ਲਾ ਦਿੰਦੀ ਹਾਂ ਨਾ, ਪੱਤੇ ਪੱਤੇ ਇਕੱਠੇ ਕਰ ਦਿੰਦੀ ਹਾਂ। ਮੈਂ ਪੱਤੇ ਪੱਤੇ ਜਿਹੇ ਇਕੱਠੇ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਵੀ ਫਿਰ ਮੈਂ ਇਸ ਤੋਂ ਬਾਅਦ ਕੱਪੜੇ ਕੱਢੂੰਗੀ।
चप्पा चूड़ी काला बाबा कहाँ से आया? एक दो तीन चार पाँच छः सात आठ नौ दस, दस के पीछे बस, बस के नीचे केला, राम जी का मेला, मेले में जाएंगे, रसमलाई खाएंगे, रसमलाई अच्छी, हमने खाई मच्छी, मच्छी में निकला कांटा, मम्मी ने मारा चांटा, चांटा लगा जोर से, हमने ਸਮੋਸੇ, ਸਮੋਸੇ ਬੜੇ ਸਸਤੇ, ਸ਼ਰਮਾ ਜੀ ਨਮਸਤੇ।
ਹਾਂਜੀ, ਇੱਥੇ ਹੋ ਗਿਆ ਸੀਗਾ ਸਾਢੇ ਛੇ ਦਾ ਟਾਈਮ, ਪੌਣੇ ਸੱਤ ਦਾ। ਫਿਰ ਲਾਈਟ ਜਦੋਂ ਆਈ, ਫਿਰ ਲਾਈਟ ਆ ਤਾਂ ਜਾਂਦੀ ਸੀਗੀ, ਕੱਪੜੇ ਨਹੀਂ ਸੀ ਬਟ ਧੋ ਹੋ ਰਹੇ, ਬੰਦ ਕੱਟ ਦਿੰਦੇ ਸੀ ਲਾਈਟ, ਹੈ ਨਾ। ਫਿਰ ਜਦੋਂ ਲਾਈਟ ਹੁਣ ਆਈ ਸੀਗੀ, ਕੱਪੜੇ ਧੋ ਕੇ ਮੈਂ ਚੰਗੀ ਤਰ੍ਹਾਂ, ਹੈ ਨਾ, ਫਿਰ ਹੁਣ ਨਾਲੇ ਮੈਂ ਵਿਹੜੇ 'ਚ ਵੀ ਪਾਣੀ ਮਾਰਤਾ ਸੀਗਾ, ਨਾਲੇ ਆਪਣੇ ਕੱਪੜੇ ਅੱਧੇ ਕੁ ਸੁਕਾ ਲਏ ਸੀਗੇ। ਮੈਂ ਕਿਹਾ ਚਲੋ ਅੰਦਰੇ ਸਟੈਂਡ ਦੇ ਉੱਤੇ ਫੋਲ ਦੂੰਗੀ ਅਤੇ ਅੱਧੇ ਮੈਂ ਮਸ਼ੀਨ 'ਚ ਸਪਿਨ ਕਰਨ ਦੇ ਲਈ ਪਾ ਰਹੀ ਸੀਗੀ। ਮੈਂ ਕਿਹਾ ਚਲੋ ਜਦ ਨੂੰ ਮੈਂ ਅੰਦਰ ਇਹ ਪਾਉਂਗੀ, ਉਨੇ ਟਾਈਮ 'ਚ ਉਹ ਹੋ ਜਾਣਗੇ, ਹੈ ਨਾ। ਕੱਪੜੇ ਆਪਾਂ ਇੱਥੇ ਧੋ ਲਏ ਸੀਗੇ ਅਤੇ ਟਾਈਮ ਹੋ ਗਿਆ ਸੀਗਾ ਇੱਥੇ ਪੌਣੇ ਕੁ ਸੱਤ ਦਾ, ਹੈ ਨਾ। ਅਤੇ ਇਸ ਤੋਂ ਬਾਅਦ ਮੈਂ ਫਿਰ ਕੱਪੜੇ ਧੋ ਕੇ ਮਤਲਬ ਕਿ ਰੋਟੀ ਪਾਣੀ ਦਾ ਸੋਚੂੰਗੀ ਵੀ ਕੀ ਕਰਨਾ, ਹੈ ਨਾ, ਕੀ ਬਣਾਉਣਾ। ਮੈਂ ਕਿਹਾ ਚਲੋ ਵੀ ਆਪਣਾ ਪਹਿਲਾਂ ਮੈਂ ਕੱਪੜਿਆਂ ਦਾ ਨਿਬੇੜ ਦੇਵਾਂ। ਇੱਥੇ ਮੈਂ ਅੰਦਰ ਹੀ ਸਟੈਂਡ ਦੇ ਉੱਤੇ ਕੱਪੜੇ ਪਾ ਲਏ ਸੀਗੇ। ਸੀਗੇ ਮੇਰੇ ਕੁਸ਼ਨਸ ਕਵਰ, ਹੈ ਨਾ, ਸਾਰੇ ਜਿੰਨੇ ਵੀ ਹੈਗੇ ਨੇ ਘਰ ਦੇ ਵਿੱਚ, ਛੇ ਪਤਾ ਨਹੀਂ ਛੇ ਨੇ, ਹੈ ਨਾ, ਸ਼ਾਇਦ ਧੋਣ ਵਾਲੇ ਸੀਗੇ। ਫਿਰ ਮੈਂ ਕਿਹਾ ਵੀ ਚਲੋ ਇਹਨਾਂ ਨੂੰ ਵੀ ਮੈਂ ਧੋ ਦਿੰਦੀ ਹਾਂ, ਹੈ ਨਾ, ਚੰਗੀ ਤਰ੍ਹਾਂ ਵਧੀਆ ਸਾਫ਼ ਜਿਹੇ ਹੋ ਜਾਣਗੇ, ਕਿਉਂਕਿ ਹੁਣ ਤਾਂ ਤੁਹਾਨੂੰ ਪਤਾ ਗੰਦੇ ਗੰਦੇ ਜਿਹੇ ਦਿਨ ਚੱਲਦੇ, ਹੁਣ ਤਾਂ ਬਹੁਤ ਜਲਦੀ ਹਰੇਕ ਚੀਜ਼ ਗੰਦੀ ਗੰਦੀ ਜਿਹੀ ਹੋ ਜਾਂਦੀ ਡਸਟਿੰਗ ਜਿਹੇ ਵਾਲੀ। ਇੱਥੇ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ, ਮੈਂ ਲੈ ਲਈ ਸੀਗੀ ਸਬਜ਼ੀ। ਮਤਲਬ ਕਿ ਜਦ ਮੈਂ ਕੱਪੜੇ ਕੁੱਪੜੇ ਧੋ ਧੂ ਕੇ, ਹੈ ਨਾ, ਹਟੀ ਸੀਗੀ, ਉਦੋਂ ਹੀ ਸਬਜ਼ੀ ਵਾਲਾ ਵੀਰ ਆ ਗਿਆ ਸੀਗਾ। ਫਿਰ ਮੈਂ ਲਾਲ ਟਮਾਟਰ ਲਏ ਸੀਗੇ, ਆਲੂ ਲਏ ਸੀਗੇ ਅਤੇ ਮਿੱਠਾ ਕੱਦੂ ਲਿਆ ਸੀਗਾ, ਥੋੜ੍ਹੇ ਜਿਹੇ ਲਏ ਸੀਗੇ ਆਪਾਂ ਨਿੰਬੂ, ਹੈ ਨਾ। ਮੈਂ ਲਾਲ ਟਮਾਟਰ ਜ਼ਿਆਦਾ ਨਹੀਂ ਲੈਂਦੀ ਹੈਗੀ, ਫਿਰ ਮੈਂ ਕਿਹਾ ਸੈਦ ਦੇ ਪਾਪਾ ਤੋਂ ਹੀ ਮੰਗਵਾ ਲੂੰਗੀ ਵੀ ਉਹੀ ਲਿਆਉਣਗੇ ਸਬਜ਼ੀਆਂ, ਹੈ ਨਾ। ਫਿਰ ਮੈਂ ਥੋੜ੍ਹੇ ਹੀ ਲਏ ਸੀਗੇ ਸਬਜ਼ੀ ਜੋਗੇ। ਮੈਂ ਕਿਹਾ ਚਲੋ ਸਬਜ਼ੀ ਤਾਂ ਚਲੋ ਮੈਂ ਪਾਉਂਦੀ ਨਹੀਂ ਹੈਗੀ ਮਿੱਠੇ ਕੱਦੂ ਦੀ 'ਚ, ਮੈਂ ਕਿਹਾ ਚਲੋ ਵੀ ਜਿੰਨੇ ਕੁ ਆਪਾਂ ਨੂੰ ਜ਼ਰੂਰਤ ਆ, ਹੈ ਨਾ, ਉਨੀ ਕੁ ਚੀਜ਼ ਲੈ ਲੈਂਦੇ ਹਾਂ। ਮੈਂ ਕਿਹਾ ਇਹਨੂੰ ਫਟਾਫਟ ਵੀ ਮੈਂ ਹੁਣ ਵਾਸ਼ ਕਰਕੇ ਰੱਖ ਦਿੰਦੀ ਹਾਂ। ਆਪਾਂ ਇਹਨਾਂ ਨੂੰ ਵਾਸ਼ ਕਰ ਦਾਂਗੇ ਚੰਗੀ ਤਰ੍ਹਾਂ, ਵਾਸ਼ ਕਰਕੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਔਰ ਆਪਣੇ ਪਿਆਰ ਅਤੇ ਸਤਿਕਾਰ ਬਣਾ ਕੇ ਰੱਖਿਓ ਜੀ।
ਸ਼ਾਮ ਦਾ ਟਾਈਮ ਹੋ ਗਿਆ ਜੀ ਸਾਢੇ ਕੁ ਸੱਤ, ਪੌਣੇ ਅੱਠ ਦਾ ਟਾਈਮ ਹੋ ਗਿਆ। ਮੈਂ ਲੱਗੀ ਹਾਂ ਸਬਜ਼ੀ ਬਣਾਉਣ। ਅੱਜ ਬਣ ਬਣਾਉਣ ਲੱਗੀ ਹਾਂ ਮਿੱਠਾ ਕੱਦੂ, ਮਤਲਬ ਕਿ ਕਈ ਜਗ੍ਹਾ 'ਤੇ ਇਹਨੂੰ ਪੇਠਾ ਵੀ ਕਿਹਾ ਜਾਂਦਾ। ਇਹ ਯੈਲੋ ਵਾਲਾ ਹੀ ਮਿੱਠਾ ਕੱਦੂ ਲਿਆ। ਇਹਦਾ ਛਿਲਕਾ ਮੈਂ ਉਤਾਰ ਕੇ ਬਣਾਉਂਦੀ ਹਾਂ। ਕਈ ਭੈਣਾਂ ਤਾਂ ਛਿਲਕਾ ਨਾਲ ਰੱਖ ਕੇ ਬਣਾ ਲੈਂਦੀਆਂ, ਬਟ ਮੈਂ ਛਿਲਕਾ ਉਤਾਰ ਕੇ ਹੀ ਬਣਾਉਂਦੀ ਹਾਂ ਜਦ ਵੀ ਬਣਾਉਂਦੀ ਹੁੰਦੀ ਹਾਂ। ਅਤੇ ਇੱਧਰ ਆਪਾਂ ਪਿਆਜ਼ ਕਟਿੰਗ ਕਰ ਲਏ, ਮਿਰਚਾਂ ਹਜੇ ਮੈਂ ਕਟਿੰਗ ਕਰਨੀਆਂ ਨੇ ਹਰੀ ਹਰੀਆਂ। ਅਤੇ ਆਪਣਾ ਲਸਣ ਲੈ ਲਿਆ, ਗੁੜ ਲੈ ਲਿਆ, ਸੁੱਕੇ ਮੇਥੇ ਲੈ ਲਏ, ਜੀਰਾ ਲੈ ਲਿਆ। ਇਹਨਾਂ ਨੂੰ ਹੁਣ ਮੈਂ ਪਾਉਂਗੀ ਤੜਕੇ ਦੇ ਲਈ। ਮੇਥੇ ਪਾਉਂਗੀ ਥੋੜ੍ਹੇ ਜਿਹੇ। ਮੈਨੂੰ ਮਤਲਬ ਕਿ ਬੱਚੇ ਜ਼ਿਆਦਾ ਮੇਥੇ ਨਹੀਂ ਖਾਂਦੇ, ਬਸ ਮੈਂ ਥੋੜ੍ਹੇ ਜਿਹੇ ਹੀ ਪਾਉਂਗੀ, ਜ਼ਿਆਦਾ ਨਹੀਂ ਪਾਉਂਦੀ। ਬਸ ਇੰਨਾ 'ਚ ਬਹੁਤ ਖੁਸ਼ਬੂ ਜਿਹੀ ਹੋ ਜਾਂਦੀ ਆ। ਅਤੇ ਇੱਥੇ ਆਪਾਂ ਜੀ ਹੁਣ ਨਾਲੇ ਐਡ ਕਰ ਦਾਂਗੇ ਜੀਰਾ। ਬਸ ਆਪਾਂ ਤੜਕਾ ਲਾ ਦੇਣਾ ਫਟਾਫਟ। ਥੋੜ੍ਹਾ ਜਿਹਾ ਗੁੜ ਪਾਉਂਦੀ ਹੁੰਦੀ ਹਾਂ ਮੈਂ, ਕਈ ਵਾਰ ਚੀਨੀ ਵੀ ਪਾ ਲੈਂਦੀ ਹਾਂ। ਅਤੇ
ਉਹ ਉਹ ਵੀ ਉਹ ਵੀ ਗਾਣਾ ਬਣਾਉਂਗੇ ਜਿਹੜਾ ਮੈਚ ਕਰਕੇ ਬਣਾਉਂਦੇ ਆ।
ਲਸਣ ਪਾ ਲਿਆ, ਲਸਣ ਪਾ ਲਿਆ ਆਪਾਂ ਨੇ। ਲਸਣ ਨੂੰ ਥੋੜ੍ਹਾ ਜਿਹਾ ਪਹਿਲਾਂ ਆਪਾਂ ਭੁੰਨ ਲਾਂਗੇ ਪਿਆਜ਼ ਤੋਂ।
ਲਸਣ ਹੋ ਗਿਆ ਜੀ, ਹੁਣ ਆਪਾਂ ਪਿਆਜ਼ ਪਾ ਦਾਂਗੇ। ਬਸ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਫਰਾਈ ਕਰ ਲੂੰਗੀ ਮੈਂ। ਪਿਆਜ਼ ਨਾ ਇਹ 'ਚ ਲੰਬੇ ਲੰਬੇ ਹੀ ਵਧੀਆ ਲੱਗਦੇ ਨੇ ਮਿੱਠੇ ਕੱਦੂ 'ਚ। ਮੈਂ ਪਿਆਜ਼ ਲੰਬੇ ਲੰਬੇ ਕੱਟ ਕੇ ਪਾਉਂਦੀ ਹਾਂ, ਇੱਕ ਜ਼ਿਆਦਾ ਪਾਉਂਦੀ ਹੁੰਦੀ ਹਾਂ ਇਹ 'ਚ ਪਿਆਜ਼ ਜ਼ਿਆਦਾ ਵਧੀਆ ਲੱਗਦੇ ਆ। ਇਹ ਆ ਜੀ ਆਪਣੀ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਵਾਸ਼ ਕਰਕੇ, ਹੁਣ ਤਾਂ ਵੈਸੇ ਵਾਸ਼ ਕਰਕੇ ਰੱਖੀਆਂ ਹੋਈਆਂ ਸੀਗੀਆਂ, ਮੈਂ ਵਾਸ਼ ਕਰਕੇ ਕਟਿੰਗ ਕਰ ਲਵਾਂ, ਫਿਰ ਮਿਲਦੀ ਹਾਂ ਤੁਹਾਨੂੰ। ਜੀ ਆਪਾਂ ਨੇ ਮਿਰਚਾਂ ਵੀ ਕਟਿੰਗ ਕਰ ਲਈਆਂ। ਅਸੀਂ ਹਰੀਆਂ ਮਿਰਚਾਂ ਹੀ ਜ਼ਿਆਦਾ ਯੂਜ਼ ਕਰਦੇ ਹਾਂ, ਸਾਨੂੰ ਲਾਲ ਮਿਰਚ ਵਧੀਆ ਨਹੀਂ ਲੱਗਦੀ ਹੈਗੀ। ਲਾਲ ਮਿਰਚ ਸਿਰਫ ਮੈਂ ਦੇਗੀ ਮਿਰਚ ਵਰਤਦੀ ਹਾਂ, ਉਹ ਵੀ ਕਲਰ ਵਾਸਤੇ ਸਬਜ਼ੀ ਦੇ। ਵੈਸੇ ਮੈਂ ਲਾਲ ਮਿਰਚ, ਹਰੀ ਮਿਰਚ ਯੂਜ਼ ਕਰਦੀ ਹਾਂ ਹਰੇਕ ਸਬਜ਼ੀ ਦੇ ਵਿੱਚ, ਕੋਈ ਵੀ ਚੀਜ਼ ਖਾਣੀ ਬਣਾਉਣ ਖਾਣੇ ਵਾਲੀ ਹੋਵੇ। ਚਲੋ ਜੀ, ਹੁਣ ਤੁਹਾਨੂੰ ਮੈਂ ਸਬਜ਼ੀ ਬਣਾ ਕੇ ਫੇਰ ਮਿਲਦੀ ਹਾਂ। ਹਾਂਜੀ ਫਰੈਂਡਸ, ਆਟਾ ਵੀ ਹੁਣ ਆਪਾਂ ਨੇ ਗੁੰਨ ਲਿਆ। ਇਹਨੂੰ ਹੁਣ ਰੈਸਟ ਦੇ ਲਈ ਰੱਖ ਦਾਂਗੇ ਦੋ ਕੁ ਮਿੰਟ ਦੇ ਲਈ। ਤੇ ਆਟਾ ਆਪਾਂ ਆਪਣਾ ਹੁਣ ਸਾਰੇ ਸਾਰੇ ਕੰਮ ਨਾ ਨਾਲ ਦੀ ਨਾਲ ਫਿਰ ਹੋ ਜਾਂਦੇ ਨੇ, ਮੈਂ ਨਾਲ ਦੀ ਨਾਲ ਹੀ ਕਰਦੀ ਹੁੰਦੀ ਹਾਂ ਕਿਚਨ 'ਚ ਆ ਕੇ। ਹੁਣ ਇੱਧਰ ਮੇਰਾ ਆਟਾ ਗੁੰਨ ਹੋ ਗਿਆ ਤੇ ਇੱਧਰ ਸਬਜ਼ ਇੱਧਰ ਆਪਣਾ ਤਵਾ ਵੀ ਮੈਂ ਧੋ ਕੇ ਰੱਖ ਲਿਆ ਤੇ ਸਬਜ਼ੀ ਆਪਣੀ ਹਜੇ ਬਣ ਰਹੀ ਆ। ਸਬਜ਼ੀ ਪਾ ਕੇ ਨਾ ਆਪਣੇ ਆਪ ਪਾਣੀ ਛੱਡ ਜਾਂਦੀ ਹੈ, ਇਹ 'ਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਇਹ ਆਪਣੇ ਆਪੇ ਪਾਣੀ ਛੱਡ ਦਿੰਦੀ ਹੈ ਸਬਜ਼ੀ। ਇਹ ਸਲੋ ਕਰਕੇ ਰੱਖਿਆ ਹੋਇਆ ਬਸ ਮੈਂ ਇਹਨੂੰ ਉੱਧਰਲੇ ਗੈਸ 'ਤੇ ਤੇਜ਼, ਓਹੋ, ਇਹਨੂੰ ਮੈਂ ਉਹ ਦੂਜੇ ਪਾਸੇ ਰੱਖ ਦੂੰਗੀ, ਇਹਨੂੰ ਇੱਧਰਲੀ ਸਾਈਡ ਰੱਖ ਦੂੰਗੀ ਤੇ ਰੋਟੀ ਆਪਾਂ ਇੱਧਰ ਬਣਾ ਲਾਂਗੇ। ਤੇ ਇਹਨੂੰ ਕਰ ਦਈਏ ਸਾਫ਼, ਲਿਪੜ ਚ ਗਿਆ ਸੀ। ਆਹ ਪਾਣੀ ਦਾ ਭਰ ਕੇ ਰੱਖਿਆ ਮੈਂ, ਕਿਉਂਕਿ ਰਾਤ ਲਾਈਟ ਸਾਰੀ ਰਾਤ ਨਹੀਂ ਆਈ। ਮੈਂ ਕਿਹਾ ਮੈਂ ਬੜੀ ਕੈਨੀ ਉਹ ਪਾਣੀ ਦੀ ਭਰ ਕੇ ਰੱਖ ਲੈਂਦੀ ਹਾਂ। ਤੇ ਜਿਹੜੇ ਭਾਂਡੇ ਸੀਗੇ ਆਪਣੇ ਉਹ ਵੀ ਨਾਲ ਉਹ ਕਰਤੇ। ਤੇ ਇੱਧਰ ਰਮਨ ਉਹਨਾਂ ਦੇ ਲੱਗੇ ਹੋਏ ਭਿੰਡੀਆਂ, ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਰਮਨ ਕਿੱਲੋ ਕੁ ਭਿੰਡੀਆਂ ਕੱਢ ਦੀ ਵੀ ਮੈਂ ਸਵੇਰੇ ਦੇਖੂੰਗੀ ਬਣਾਉਂਗੀ। ਤੇ ਹੁਣ ਮੈਂ ਇਹਨੂੰ ਵਾਸ਼ ਕਰਕੇ, ਮਤਲਬ ਕਿ ਕੱਲ੍ਹ ਨੂੰ ਵਾਸ਼ ਕਰਕੇ ਰੱਖੂੰਗੀ। ਹੁਣ ਇਹਨੂੰ ਮੈਂ ਲਿਫਾਫੇ ਚੋਂ ਕੱਢ ਕੇ ਰੱਖ ਦੂੰਗੀ ਵੀ ਖਰਾਬ ਨਾ ਹੋਣ। ਤੇ ਇੱਧਰ ਬਸ ਹੁਣ ਆਪਾਂ ਰੋਟੀ ਲੱਗਦੇ ਹਾਂ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਰੋਟੀ ਪਕਾ ਕੇ ਫਿਰ ਨਹਾ ਕੇ ਫਿਰ ਮੈਂ ਖਾਊਂਗੀ, ਫਿਰ ਮਿਲਦੀ ਆ ਤੁਹਾਨੂੰ।
ਲਿਆਓ।
ਆਹ ਤਾਂ ਬੰਦ ਕਰ ਦੇ, ਆਹ ਲੱਸੀ ਲੈ ਜਾ, ਗਲਾਸ ਲੈ ਜਾ।
ਕੀ ਲੱਸੀ ਲੈ ਕੇ ਆਵਾਂ?
ਹਾਂਜੀ ਫਰੈਂਡਸ, ਮੈਂ ਨਹਾ ਕੇ ਆ ਗਈ। ਬਸ ਹੁਣ ਮੈਂ ਆਹ ਲੈ ਗਲਾਸ ਲੈ ਜਾ। ਤੇ ਹੁਣ ਆਪਾਂ ਸਬਜ਼ੀ ਵੀ ਆਪਣੀ ਬਣ ਗਈ ਸੀ, ਰੋਟੀ ਫੁਲਕੇ ਮੈਂ ਲਾ ਕੇ ਰੱਖ ਕੇ ਗਈ ਸੀਗੀ ਨਹਾਉਣ ਤੋਂ ਪਹਿਲਾਂ। ਤੇ ਲਓ ਜੀ, ਇਹ ਨਾ ਜ਼ਿਆਦਾ ਘੁਲੀ ਘੁਲੀ ਬਣਾਉਣੀ ਪੈਂਦੀ ਆ ਕਿਉਂਕਿ ਸਹਿਜ ਨਾ ਘੁਲੀ ਘੁਲੀ ਖਾਂਦੀ ਆ। ਤੇ ਉਹ ਚੇਂਜ ਕਰਦੀ ਹੋਊਗੀ।
ਫਿਰ ਉਹਨੂੰ ਮੈਂ ਕਹਿਣਾ ਰੱਖ ਰੱਖ ਮੈਨੂੰ ਅੰਦਰ।
ਲਓ ਜੀ, ਇੱਧਰ ਆਪਣਾ ਹੋ ਗਿਆ ਰੈਡੀ। ਇੱਧਰ ਆਪਾਂ ਰਾਇਤਾ ਤਿਆਰ ਕਰ ਲਿਆ। ਰਾਇਤੇ ਦੇ ਵਿੱਚ ਆਪਣਾ ਰਾਇਤਾ ਮਸਾਲਾ ਪਾ ਲਿਆ, ਭੁੰਨਿਆ ਹੋਇਆ ਜੀਰਾ ਵਗੈਰਾ, ਤੇ ਇੱਧਰ ਆਪਾਂ ਕੱਦੂ, ਮਿੱਠਾ ਕੱਦੂ ਪਾ ਲਿਆ ਸਬਜ਼ੀ। ਤੇ ਹੁਣ ਇਹਦੇ ਵਿੱਚ ਪਾ ਲਾਂਗੇ ਦੇਸੀ ਘੀ। ਦੇਸੀ ਘੀ ਐਡ ਕਰ ਲਾਂਗੇ। ਅਸੀਂ ਦੇਸੀ ਘੀ ਮਤਲਬ ਕਿ ਖਾਂਦੇ ਆ। ਅੱਛਾ, ਤੇ ਅੱਜ ਸਾਡੀਆਂ ਛੋਟੀਆਂ ਕੌਲੀਆਂ ਨੇ ਕਿਉਂਕਿ ਸਹਿਜ ਦੇ ਪਾਪਾ ਹੈ ਨਹੀਂ। ਅੱਜ ਅਸੀਂ ਛੋਟੀਆਂ ਕੌਲੀਆਂ 'ਚ ਖਾਵਾਂਗੇ ਕਿਉਂਕਿ ਸਹਿਜ ਦੇ ਪਾਪਾ ਹੁੰਦੇ, ਫਿਰ ਅਸੀਂ ਬੜੀਆਂ ਸਟੀਲ ਦੀਆਂ ਕੌਲੀਆਂ ਲੈ ਲੈਂਦੇ ਹਾਂ, ਕਿਉਂਕਿ ਅਸੀਂ ਜ਼ਿਆਦਾ ਮਤਲਬ ਕਿ ਬਹੁਤ ਜ਼ਿਆਦਾ ਨਹੀਂ ਸਾਤੋਂ ਖਾ ਹੁੰਦਾ, ਅਸੀਂ ਥੋੜ੍ਹੇ ਜਿਹੇ ਨਾਲ ਰੱਜ ਜਾਂਦੇ ਹਾਂ। ਅਭੀ ਜੋ ਤਾਂ ਡੱਬਾ ਹੀ ਲੈ ਚੱਲ ਪੁੱਤ ਰੋਟੀ ਵਾਲਾ। ਲਓ ਲਓ ਜੀ, ਆ ਜਾਓ ਜੀ, ਤੁਸੀਂ ਵੀ ਖਾ ਲਓ।
ਅੱਜ ਰੁਕ ਜਾ, ਅੱਜ ਕੱਪੜੇ ਚ।
ਕੱਦੂ ਦੀ ਸਬਜ਼ੀ ਆ, ਮਿੱਠੇ ਕੱਦੂ।
ਕੱਦੂ ਦੀ, ਮਿੱਠਾ ਕੱਦੂ।
ਤੇ ਇੱਧਰ ਆਪਣਾ ਰਾਇਤਾ, ਤੇ ਮੈਂ ਆਪਣਾ ਰੋਟੀ ਲੈ ਕੇ ਚੱਲੀ ਆ ਰੂਮ 'ਚ। ਤੇ ਹੁਣ ਅਸੀਂ ਰੋਟੀ ਖਾਵਾਂਗੇ। ਲੱਸੀ ਆਪਣੀ ਪਹੁੰਚ ਚੁੱਕੀ ਆ। ਤੇ ਲਾਈਟ ਕਰ ਦਈਏ ਬੰਦ। ਲਓ ਜੀ, ਆਪਾਂ ਆਪਣੀਆਂ ਰੋਟੀਆਂ ਵੀ ਲਿਆ ਕੇ ਰੱਖ ਲਈਆਂ ਕਿਉਂਕਿ ਏਸੀ ਕਰਕੇ ਫਿਰ ਠੰਡੀਆਂ ਜਲਦੀ ਹੋ ਜਾਂਦੀਆਂ ਨੇ। ਤੇ ਆਹ ਹੈਗੀ ਆ ਆਪਣੀ ਕੱਦੂ ਦੀ ਸਬਜ਼ੀ, ਮਿੱਠੇ ਕੱਦੂ ਦੀ, ਤੇ ਇਹ ਰਾਇਤਾ ਆਪਣਾ।
ਆਹ ਸਾਡੀ
ਹੁਣ ਅਸੀਂ ਤਿੰਨੋਂ ਜਾਣੇ ਰੋਟੀ ਖਾਵਾਂਗੇ।
ਲੱਸੀ ਰਹਿ ਗਈ।
ਲੱਸੀ ਤੇ ਸ਼ਾਇਦ ਬਸ ਸਲਾਦ ਅੱਜ ਸਾਡਾ ਖਤਮ ਹੋਇਆ ਹੋਇਆ। ਮੈਂ ਜਿਹਨਾਂ ਤੋਂ ਸਬਜ਼ੀ ਲਈ ਸੀ, ਵੀਰੇ ਕੋਲ ਵੀ ਹੈ ਨਹੀਂ ਸੀਗੇ ਖੀਰੇ, ਮਤਲਬ ਕਿ ਪੱਕੇ ਜਿਹੇ ਖੀਰੇ ਸੀਗੇ, ਫਿਰ ਮੈਂ ਲਏ ਨਹੀਂ ਹੈਗੇ। ਮੈਂ ਕਿਹਾ ਵੀਰੇ ਕੱਲ੍ਹ ਨੂੰ ਲਿਆ ਕੇ ਦੇ ਦਿਓ। ਬਾਕੀ ਸ਼ਾਇਦ ਪਾਪਾ ਸ਼ਾਇਦ ਕੱਲ੍ਹ ਨੂੰ ਆਏ ਜਾਣ, ਫਿਰ ਉਹੀ ਲਿਆਉਣਗੇ ਨਹੀਂ ਖੰਨੇ ਤੋਂ। ਚਲੋ ਜੀ, ਹੁਣ ਅਸੀਂ ਰੋਟੀ ਖਾਂਦੇ ਹਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਆ ਜਾਓ ਤੁਸੀਂ ਵੀ ਸਾਰੇ ਜਾਣੇ, ਗਰਮ ਗਰਮ ਰੋਟੀ ਸਬਜ਼ੀ ਤੇ ਰਾਇਤਾ ਨਾਲ ਖਾ ਲਓ। ਸਹਿਜ ਗਈ, ਸਹਿਜ ਕਿੱਥੇ ਆ? ਉਹ ਸਭ ਚੇਂਜ ਕਰਨ ਗਈ ਆ। ਚਲੋ ਜੀ, ਅਸੀਂ ਰੋਟੀ ਖਾਂਦੇ ਹਾਂ ਹੁਣ। ਹਾਂਜੀ, ਇੱਥੇ ਅਸੀਂ ਲੱਗ ਗਏ ਸੀਗੇ ਰੋਟੀ ਖਾਣ। ਸ਼ਾਮ ਦਾ ਟਾਈਮ ਹੋ ਗਿਆ, ਰਾਤ ਦਾ ਟਾਈਮ ਹੋ ਗਿਆ ਸੀਗਾ, ਮੈਨੂੰ ਲੱਗਦਾ ਨੌ ਕੁ ਵੱਜ ਗਏ ਸੀਗੇ। ਹਾਂਜੀ, ਨੌ ਕੁ ਵੱਜ ਗਏ ਸੀਗੇ। ਅੱਜ ਤਾਂ ਨਾ ਸਾਰਾ ਦਿਨ ਬੇਕਾਰ ਨਿਕਲਿਆ ਕਿਉਂਕਿ ਤੁਹਾਨੂੰ ਪਤਾ ਰਾਤ ਅਸੀਂ ਲਾਈਟ ਚਲੇ ਗਈ ਸੀਗੀ, ਸਾਰੀ ਰਾਤ ਲਾਈਟ ਨਹੀਂ ਆਈ ਹੈਗੀ। ਫਿਰ ਅਸੀਂ ਬਾਹਰ ਸੁੱਤੇ ਬਾਰਾਂ ਵਜੇ ਤੱਕ, ਬਾਹਰ ਨਾ ਗਿਆਰਾਂ ਵਜੇ ਤੱਕ ਬਾਹਰ ਪਏ ਕਿਉਂਕਿ ਮੱਛਰ ਲੜਨ ਲੱਗ ਗਿਆ ਸੀਗਾ ਕਾਫੀ ਜ਼ਿਆਦਾ। ਬੱਚੇ ਕਹਿੰਦੇ ਮੰਮਾ ਮੱਛਰ ਲੜਦਾ, ਚਲੋ ਅੰਦਰ ਹੀ ਚੱਲਦੇ ਹਾਂ। ਅੰਦਰ ਆਏ ਤਾਂ ਅੰਦਰ ਪੈ ਗਏ ਅਸੀਂ। ਸਾਢੇ ਕੁ ਤਿੰਨ ਵਜੇ ਸਾਡਾ ਬੈਟਰਾ ਇਨਵਰਟਰ ਡਾਊਨ ਹੋ ਗਿਆ ਹੈ ਨਾ, ਫਿਰ ਪੱਖਾ ਵੀ ਬੰਦ ਹੋ ਗਿਆ। ਫਿਰ ਅਸੀਂ ਮੋਰਨਿੰਗ ਉੱਠ ਕੇ ਬਾਹਰ ਗਏ ਤਾਂ ਬਾਹਰ ਕਿਣਮਿਣ ਜਿਹੀ ਹੋਈ ਗਈ ਹੈ ਨਾ, ਫਿਰ ਅੰਦਰ ਆ ਕੇ ਪਏ। ਸਾਰੀ ਰਾਤ ਸਾਡੀ ਇੱਦਾਂ ਹੀ ਲੰਘ ਗਈ। ਫਿਰ ਮੋਰਨਿੰਗ ਅੱਠ ਵਜੇ ਲਾਈਟ ਆਈ ਆ, ਫਿਰ ਅਸੀਂ ਦੋ ਕੁ ਤਿੰਨ ਕੁ ਘੰਟੇ ਸੁੱਤੇ। ਅਤੇ ਪਰ ਲੇਟ ਉੱਠਣ ਨਾਲ ਕੰਮ ਧੰਦੇ ਵੀ ਸਾਰੇ ਲੇਟ ਹੋ ਜਾਂਦੇ ਨੇ ਹੈ ਨਾ। ਜੇ ਆਪਾਂ ਜਲਦੀ ਉੱਠਦੇ ਹਾਂ ਤਾਂ ਸਾਰੇ ਕੰਮ ਧੰਦੇ ਵੀ ਸਾਰੇ ਜਲਦੀ ਜਲਦੀ ਹੋ ਜਾਂਦੇ ਨੇ, ਜੇ ਆਪਾਂ ਲੇਟ ਉੱਠਦੇ ਹਾਂ ਤਾਂ ਕੰਮ ਧੰਦੇ ਵੀ ਸਾਰੇ ਲੇਟ ਹੋ ਜਾਂਦੇ ਨੇ। ਅੱਜ ਦਾ ਦਿਨ ਤਾਂ ਮੇਰਾ ਇੰਨਾ ਬੇਕਾਰ ਨਿਕਲਿਆ ਨਾ, ਪੁੱਛੋ ਨਾ। ਫਿਰ ਉਸ ਤੋਂ ਬਾਅਦ ਬਸ ਅਸੀਂ ਹੁਣ ਰੋਟੀ ਲੱਗ ਗਏ ਸੀਗੇ ਖਾਣ।
ਅਤੇ ਸਬਜ਼ੀ ਬਹੁਤ ਟੇਸਟੀ ਬਣੀ ਸੀਗੀ, ਬਹੁਤ ਜ਼ਿਆਦਾ ਟੇਸਟੀ ਸੀ। ਸਹਿਜ ਇੱਕ ਮਿੱਠਾ ਕੱਦੂ ਖਾ ਲੈਂਦੀ ਆ। ਜੇ ਇਹਨੂੰ ਮਤਲਬ ਕਿ ਜੇ ਫਾੜੀਆਂ ਜਿਹੀਆਂ ਹੋਣ ਨਾ ਮਿੱਠੇ ਕੱਦੂ ਦੀਆਂ, ਉਹ ਨਹੀਂ ਖਾਂਦੀ ਹੈਗੀ, ਮਤਲਬ ਕਿ ਐਨ ਘੁਲਿਆ ਹੋਇਆ ਖਾਂਦੀ ਆ ਐਨ। ਫਿਰ ਮੈਨੂੰ ਮੈਸ਼ ਕਰਨਾ ਪੈਂਦਾ ਤਾਂ ਤਾਂ ਫਿਰ ਇਹ ਖਾ ਲੈਂਦੀ ਆ ਮੈਸ਼ ਕੀਤਾ ਹੋਇਆ ਤਾਂ, ਹੈ ਨਾ। ਉਸ ਤੋਂ ਬਾਅਦ ਸਾਡਾ ਰੋਟੀ ਪਾਣੀ ਹੋ ਗਿਆ ਸੀਗਾ, ਮੈਂ ਲੱਗ ਗਈ ਸੀਗੀ ਬਰਤਨ ਸਾਫ਼ ਕਰਨ। ਮੈਂ ਕਿਹਾ ਚਲੋ ਜਿਹੜੇ ਹੁਣ ਬਰਤਨ ਹੈ ਇਹ ਵੀ ਆਪਾਂ ਸਾਫ਼ ਕਰ ਦਈਏ, ਕਿਉਂਕਿ ਮੈਂ ਰਾਤ ਨੂੰ ਜੂਠੇ ਭਾਂਡੇ ਨਹੀਂ ਰੱਖ ਕੇ ਸੌਂਦੀ ਹੈਗੀ ਕਦੇ। ਹਾਂ ਬਿਮਾਰ ਵਗੈਰਾ ਹੋਵਾਂ, ਹੈ ਨਾ, ਫਿਰ ਭਾਵੇਂ ਮੇਰੇ ਤੋਂ ਛੱਡ ਹੋ ਜਾਣ, ਬਟ ਮੈਂ ਬਿਮਾਰ ਬਮੂਰ ਹੋਵਾਂ ਮੈਂ ਤਾਂ ਵੀ ਨਹੀਂ ਛੱਡਦੀ ਹੈਗੀ। ਮੈਂ ਆਪਣੇ ਜੂਠੇ ਭਾਂਡੇ ਮਾਂਜ ਕੇ ਹੀ ਸੌਂਦੀ ਹਾਂ, ਮੈਂ ਕਦੇ ਵੀ ਜੂਠੇ ਬਰਤਨ ਨਹੀਂ ਰੱਖੇ ਹੈਗੇ। ਉਸ ਤੋਂ ਬਾਅਦ ਜੀ ਆਪਾਂ ਕਿਚਨ ਵਗੈਰਾ ਤਾਂ ਸਾਫ਼ ਤੁਹਾਨੂੰ ਪਤਾ ਹੀ ਹੈ, ਫਿਰ ਮੈਂ ਨਾਲ ਦੀ ਨਾਲ ਹੀ ਕਰੀ ਦਿੰਦੀ ਹੁੰਦੀ ਹਾਂ। ਜਦੋਂ ਵੀ ਮੈਂ ਆਪਣਾ ਕੋਈ ਕੰਮ ਕਰਨਾ, ਰੋਟੀ ਵਗੈਰਾ ਬਣਾਉਂਦੀ ਹਾਂ ਜਾਂ ਕੁਛ ਵੀ ਕਰਦੀ ਹਾਂ, ਕਿਚਨ ਤਾਂ ਮੈਂ ਨਾਲ ਦੀ ਨਾਲ ਹੀ ਆਪਣੀ ਸਾਫ਼ ਕਰ ਦਿੰਦੀ ਹਾਂ। ਅਤੇ ਕਿਚਨ ਕਾਊਂਟਰ ਵਗੈਰਾ ਮੇਰਾ ਸਾਰਾ ਸਾਫ਼ ਹੋ ਗਿਆ ਸੀਗਾ। ਅਤੇ ਬਾਕੀ ਜੀ ਜੇ ਤੁਹਾਨੂੰ ਅੱਜ ਦਾ ਵਲੋਗ ਮੇਰਾ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵਲੋਗ ਕਿਵੇਂ ਦਾ ਲੱਗ ਜਾ ਲੱਗਦਾ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਜੀ, ਬਾਏ ਬਾਏ, ਗੁੱਡ ਨਾਈਟ।